ਜ਼ਿੰਦਗੀ ਵਿੱਚ ਤੰਦਰੁਸਤ ਰਹਿਣ ਲਈ ਅਜ਼ਮਾਓ ਇਹ ਕੁਝ ਖਾਸ ਘਰੇਲੂ ਨੁਕਤੇ। ਨੰਬਰ 1, ਜ਼ਿਆਦਾ ਵਜ਼ਨ ਚੁੱਕਣ ਦੇ ਨਾਲ ਸਰੀਰ ਵਿੱਚ ਖਿਚਾਅ ਪੈ ਗਿਆ ਹੈ ਤਾਂ ਦੁੱਧ ਵਿੱਚ ਹਲਦੀ ਮਿਲਾ ਕੇ ਪੀ ਲਓ, ਆਰਾਮ ਮਿਲੇਗਾ। ਨੰਬਰ 2, ਰਾਤ ਨੂੰ ਸੌਂਦੇ ਸਮੇਂ ਮੂੰਹ ਵਿੱਚੋਂ ਪਾਣੀ ਆਉਂਦਾ ਹੈ ਤਾਂ ਜਾਮਣ ਦਾ ਇਸਤੇਮਾਲ ਕਰੋ। ਨੰਬਰ 3, ਬਲੱਡ ਪ੍ਰੈਸ਼ਰ ਕੰਟਰੋਲ ਕਰਨ ਦੇ ਲਈ ਕੇਲੇ ਦਾ ਸੇਵਨ ਕਰੋ। ਨੰਬਰ 4, ਫਿਟਕੜੀ ਦਾ ਇਸਤੇਮਾਲ ਚਿਹਰੇ 'ਤੇ ਪਈਆਂ ਲਕੀਰਾਂ ਤੇ ਝੁਰੜੀਆਂ ਨੂੰ ਖਤਮ ਕਰਦਾ ਹੈ ਅਤੇ ਚਿਹਰੇ ਦੇ ਰੰਗ ਨੂੰ ਸਾਫ਼ ਕਰਦਾ ਹੈ। ਨੰਬਰ 5, ਗੋਡਿਆਂ 'ਤੇ ਜ਼ਿਆਦਾ ਵਜ਼ਨ ਦੇ ਕੇ ਜ਼ਿਆਦਾ ਦੇਰ ਤੱਕ ਕੰਮ ਕਰਨ ਨਾਲ ਗੋਡੇ ਖਰਾਬ ਹੋ ਜਾਂਦੇ ਹਨ। ਨੰਬਰ 6, ਛੋਲਿਆਂ ਦੀ ਦਾਲ ਵਿੱਚ ਸੌਂਫ ਪਾ ਕੇ ਖਾਣ ਦੇ ਨਾਲ ਜਵਾਨੀ ਹਮੇਸ਼ਾ ਚੜ੍ਹੀ ਰਹਿੰਦੀ ਹੈ। ਨੰਬਰ 7, ਮੂੰਗੀ ਦਾ ਦਾਲ ਦਾ ਜ਼ਿਆਦਾ ਖਾਣ ਨਾਲ ਪੇਟ ਦੀਆਂ ਸਮੱਸਿਆਵਾਂ ਦੂਰ ਹੁੰਦੀਆਂ ਹਨ। ਨੰਬਰ 8, ਪੀਰੀਅਡ ਦੇ ਦੌਰਾਨ ਜੇਕਰ ਪੇਟ ਵਿੱਚ ਦਰਦ ਹੋਵੇ ਤਾਂ ਗਰਮ ਪਾਣੀ ਪੀ ਲਓ, ਦਰਦ ਠੀਕ ਹੋ ਜਾਵੇਗਾ। ਨੰਬਰ 9, ਪੀਰੀਅਡ ਦੇ ਦੌਰਾਨ ਔਲੇ ਦਾ ਮੁਰੱਬਾ ਜਾਂ ਫਿਰ ਉਸ ਦਾ ਜੂਸ ਪੀ ਲਓ, ਆਇਰਨ ਦੀ ਕਮੀ ਪੂਰੀ ਹੋ ਜਾਵੇਗੀ। ਨੰਬਰ 10, ਅਜਵਾਇਣ ਨੂੰ ਕਾਲੇ ਲੂਣ ਦੇ ਨਾਲ ਮਿਲਾ ਕੇ ਗੁਨਗੁਨੇ ਪਾਣੀ ਦੇ ਨਾਲ ਖਾ ਲਓ, ਇਸ ਦੇ ਨਾਲ ਪੇਟ ਦਰਦ ਤੋਂ ਆਰਾਮ ਮਿਲੇਗਾ। ਨੰਬਰ 11, ਬ੍ਰੈਡ ਵਿੱਚ ਫੈਟ ਦੀ ਮਾਤਰਾ ਬਹੁਤ ਜ਼ਿਆਦਾ ਹੁੰਦੀ ਹੈ। ਇਸ ਨੂੰ ਰੋਜ਼ਾਨਾ ਖਾਣ ਨਾਲ ਵਜ਼ਨ ਵੱਧਦਾ ਹੈ ਤੇ ਪੇਟ ਬਾਹਰ ਨਿਕਲ ਆਉਂਦਾ ਹੈ। ਨੰਬਰ 12, ਖਾਣੇ ਵਿੱਚ ਹਿੰਗ ਪਾਓ, ਇਸ ਦੇ ਨਾਲ ਸਰੀਰ ਵਿੱਚ ਐਂਟੀ ਡਾਇਬੀਟਿਕ ਇਫੈਕਟ ਦਿਖਦੇ ਹਨ ਅਤੇ ਨਾਲ ਹੀ ਬਲੱਡ ਸ਼ੂਗਰ ਦਾ ਲੈਵਲ ਵੀ ਘੱਟ ਹੋ ਜਾਵੇਗਾ। ਨੰਬਰ 13, ਵਾਲ ਝੜਨ 'ਤੇ ਦਹੀਂ ਲਗਾ ਕੇ ਅੱਧਾ ਘੰਟਾ ਬਾਅਦ ਵਾਲ ਧੋ ਲਓ ਅਤੇ ਵਾਲ ਚਮਕਣ ਲੱਗ ਜਾਣਗੇ ਤੇ ਮਜ਼ਬੂਤ ਵੀ ਹੋਣਗੇ। ਨੰਬਰ 14, ਪੱਕੇ ਪਪੀਤੇ ਦੇ ਟੁਕੜੇ ਨੂੰ ਕੱਟ ਕੇ ਚਿਹਰੇ 'ਤੇ ਲਗਾਉਣ ਦੇ ਨਾਲ 10 ਮਿੰਟ ਬਾਅਦ ਧੋ ਲਓ, ਕੁਝ ਦਿਨਾਂ ਵਿੱਚ ਹੀ ਦਾਗ ਧੱਬੇ ਮਿਟ ਜਾਣਗੇ। ਨੰਬਰ 15, ਵਾਲਾਂ ਵਿੱਚ ਸਿੱਕਰੀ ਹੋਣ 'ਤੇ ਆਂਵਲੇ ਅਤੇ ਸਿਕਾਕਾਈ ਨਾਲ ਵਾਲ ਧੋ ਲਓ, ਤੁਰੰਤ ਛੁਟਕਾਰਾ ਮਿਲੇਗਾ ਤੇ ਵਾਲ ਲੰਬੇ ਤੇ ਮਜ਼ਬੂਤ ਹੋ ਜਾਣਗੇ। ਨੰਬਰ 16, ਰਾਤ ਦੇ ਖਾਣੇ ਤੋਂ ਬਾਅਦ ਐਲੋਵੇਰੇ ਦਾ ਜੂਸ ਪੀਣ ਨਾਲ ਕਬਜ਼ ਦੂਰ ਹੋ ਜਾਵੇਗੀ। ਨੰਬਰ 17, ਗਰਮੀਆਂ ਵਿੱਚ ਹੋਣ ਵਾਲੇ ਸਿਰ ਦਰਦ ਵਿੱਚ ਚੰਦਨ ਘਿਸਾ ਕੇ ਸਿਰ 'ਤੇ ਲਗਾਓ, ਇਸ ਨਾਲ ਦਰਦ ਖਤਮ ਹੋ ਜਾਵੇਗਾ। ਨੰਬਰ 18, ਖੀਰੇ ਅਤੇ ਕੱਕੜੀ ਦੇ ਟੁਕੜੇ ਨੂੰ ਕਾਲੇ ਘੇਰਿਆਂ 'ਤੇ ਰੋਜ਼ਾਨਾ ਘਿਸਾਉਣ ਦੇ ਨਾਲ ਫਾਇਦਾ ਮਿਲੇਗਾ।
ਨੰਬਰ 19, ਰੋਜ਼ਾਨਾ ਸਵੇਰੇ ਖਾਲੀ ਪੇਟ ਦਿਨ ਵਿੱਚ 3 ਵਾਰ ਆਂਵਲਾ ਚਬਾਓ, ਇਸ ਦੇ ਨਾਲ ਅੱਖਾਂ ਦਾ ਚਸ਼ਮਾ ਉਤਰ ਜਾਵੇਗਾ। ਨੰਬਰ 20, ਔਲੇ ਦਾ ਮੁਰੱਬਾ ਖਾਣ ਦੇ ਨਾਲ ਅੱਖਾਂ ਦੀ ਰੌਸ਼ਨੀ ਤੇਜ਼ ਹੁੰਦੀ ਹੈ। ਨੰਬਰ 21, ਕੰਨ ਵਿੱਚ ਜੇ ਕੀੜਾ ਚਲਾ ਜਾਵੇ ਤਾਂ ਸਰ੍ਹੋਂ ਦਾ ਤੇਲ ਗਰਮ ਕਰਕੇ ਪਾਓ। ਨੰਬਰ 23, ਅੱਧਾ ਚਮਚ ਦੁੱਧ ਵਿੱਚ ਮਲਾਈ ਅਤੇ ਇੱਕ ਚੁਟਕੀ ਭਰ ਹਲਦੀ ਮਿਲਾ ਕੇ ਬੁੱਲ੍ਹਾਂ 'ਤੇ ਲਗਾਉਣ ਨਾਲ ਬੁੱਲ੍ਹ ਗੁਲਾਬੀ ਹੋ ਜਾਣਗੇ। ਨੰਬਰ 24, ਪੇਟ ਵਿੱਚ ਕੀੜੇ ਹੋਣ ਤਾਂ 2 ਟਮਾਟਰ, ਕਾਲੀ ਮਿਰਚ, ਲੂਣ ਦੇ ਨਾਲ ਸਵੇਰੇ ਸ਼ਾਮ ਖਾ ਲਓ, ਪੇਟ ਦੇ ਕੀੜੇ ਮਰ ਜਾਣਗੇ। ਨੰਬਰ 25, ਭੁੱਖ ਨਾ ਲੱਗਣ 'ਤੇ ਅੱਧਾ ਚਮਚਾ ਅਦਰਕ ਦਾ ਰਸ ਅਤੇ ਥੋੜ੍ਹਾ ਜਿਹਾ ਸ਼ਹਿਦ ਮਿਲਾ ਲਓ ਅਤੇ ਦੋਨੋਂ ਟਾਈਮ ਖਾ ਲਓ। ਨੰਬਰ 26, ਹਫ਼ਤੇ ਵਿੱਚ ਇੱਕ ਵਾਰ ਪਾਣੀ ਵਿੱਚ ਹਲਦੀ ਮਿਲਾ ਕੇ ਪੀਣ ਨਾਲ ਪੇਟ ਸਾਫ਼ ਹੋ ਜਾਂਦਾ ਹੈ। ਨੰਬਰ 27, ਚਾਹ ਪੀਣ ਦੇ ਬਾਅਦ ਠੰਡਾ ਪਾਣੀ ਪੀਣ ਨਾਲ ਦੰਦ ਖਰਾਬ ਹੋ ਜਾਂਦੇ ਹਨ ਅਤੇ ਕਾਲੇ ਪੈ ਜਾਂਦੇ ਹਨ। ਨੰਬਰ 28, ਸਵੇਰੇ ਖਾਲੀ ਪੇਟ ਸੇਬ ਵਿੱਚ ਨਮਕ ਮਿਲਾ ਕੇ ਖਾ ਲੈਣ ਨਾਲ ਸਿਰ ਵਿੱਚ ਦਰਦ ਤੋਂ ਲਾਭ ਮਿਲਦਾ ਹੈ। ਨੰਬਰ 29, ਗਰਮੀਆਂ ਦੇ ਵਿੱਚ ਆਂਵਲੇ ਦਾ ਰਸ ਪੀਣ ਨਾਲ ਪਿਆਸ ਨਹੀਂ ਲੱਗਦੀ ਅਤੇ ਲੂੰ ਦੇ ਰੋਗਾਂ ਤੋਂ ਵੀ ਬਚਾਅ ਹੁੰਦਾ ਹੈ। ਨੰਬਰ 30, ਅਨਾਰ ਦਾ ਜੂਸ ਹਾਈ ਬਲੱਡ ਪ੍ਰੈਸ਼ਰ ਦੀ ਸਮੱਸਿਆ ਨੂੰ ਘੱਟ ਕਰਦਾ ਹੈ। ਰੋਜ਼ਾਨਾ ਅਨਾਰ ਦਾ ਜੂਸ ਪੀਣ ਨਾਲ ਖੂਨ ਦੀ ਕਮੀ ਵੀ ਨਹੀਂ ਹੁੰਦੀ। ਨੰਬਰ 31, ਜਦੋਂ ਵੀ ਤੁਹਾਨੂੰ ਥਕਾਵਟ ਮਹਿਸੂਸ ਹੋਵੇ ਤਾਂ ਅਦਰਕ ਵਾਲੀ ਚਾਹ ਪੀ ਲਓ, ਥਕਾਵਟ ਦੂਰ ਹੋ ਜਾਵੇਗੀ। ਨੰਬਰ 32, ਖਾਣਾ ਖਾਣ ਤੋਂ 45 ਮਿੰਟ ਬਾਅਦ ਪਾਣੀ ਪੀਓ, ਤੁਸੀਂ ਸਿਹਤਮੰਦ ਰਹੋਗੇ। ਨੰਬਰ 33, ਅਜਵਾਇਣ ਨੂੰ ਕਾਲੇ ਨਮਕ ਦੇ ਨਾਲ ਭੁੰਨ ਕੇ ਗੁਨਗੁਨੇ ਪਾਣੀ ਨਾਲ ਖਾਓ, ਇਸ ਦੇ ਨਾਲ ਪੇਟ ਦਰਦ ਤੋਂ ਆਰਾਮ ਮਿਲੇਗਾ। ਇਹ ਵੀਡੀਓ ਆਮ ਜਾਣਕਾਰੀ 'ਤੇ ਆਧਾਰਿਤ ਹੈ। ਜੇਕਰ ਤੁਹਾਨੂੰ ਕੋਈ ਵੀ ਬਿਮਾਰੀ ਹੈ ਤਾਂ ਤੁਸੀਂ ਆਪਣੇ ਡਾਕਟਰ ਦੀ ਸਲਾਹ ਲਓ ਅਤੇ ਇਹਨਾਂ ਨਿਯਮਾਂ ਦੀ ਪਾਲਣਾ ਕਰੋ। ਜੇਕਰ ਵੀਡੀਓ ਵਧੀਆ ਲੱਗੀ ਤਾਂ ਇਸ ਵੀਡੀਓ ਨੂੰ ਵੱਧ ਤੋਂ ਵੱਧ ਲਾਈਕ ਅਤੇ ਸ਼ੇਅਰ ਜ਼ਰੂਰ ਕਰਨਾ, ਇਸ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰਨਾ ਤੇ ਮਿਲਦੇ ਹਾਂ ਅਗਲੀ ਵੀਡੀਓ ਦੇ ਵਿੱਚ ਨਵੀਂ ਜਾਣਕਾਰੀ ਦੇ ਨਾਲ। ਤੁਹਾਡਾ ਬਹੁਤ ਬਹੁਤ ਧੰਨਵਾਦ ਜੀ।